ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਲੋਕਾਂ ਨੂੰ ਡਰਾ ਧਮਕਾ ਕੇ ਲੁੱਟਾਂ ਖੋਹਾਂ ਕਰਨ ਵਾਲੇ 3 ਲੋਕਾਂ ਨੂੰ 4 ਦੇਸੀ ਪਿਸਟਲਾਂ ਅਤੇ 10 ਜਿੰਦਾ ਕਾਰਤੂਸ ਸਣੇ ਕਾਬੂ ਕੀਤਾ ਗਿਆ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਤੁਸ਼ਾਰ ਗੁਪਤਾ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਦਿੱਤੀ ਗਈ ਕਿ ਮੁਖਬਰ ਖਾਸ ਦੀ ਇਤਲਾਹ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ 315 ਬੋਰ ਦੇਸੀ ਕੱਟਾ ਅਤੇ 2 ਕਾਰਤੂਸ ਸਣੇ ਕਾਬੂ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਨੂੰ ਇੱਕ ਦੇਸੀ ਕੱਟਾ 12 ਬੋਰ ਅਤੇ 2 ਕਾਰਤੂਸ ਸਣੇ ਕਾਬੂ ਕੀਤਾ ਗਿਆ। ਉਹਨਾਂ ਦੱਸਿਆ ਕਿ ਅਦਾਲਤ ਤੋਂ ਉਕਤ ਆਰੋਪੀਆਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ ਅਤੇ ਪੁੱਛਗਿੱਛ ਦੇ ਦੌਰਾਨ ਗੁਰਚਰਨ ਸਿੰਘ ਦੀ ਨਿਸ਼ਾਨਦੇਹੀ ਤੇ ਇੱਕ ਦੇਸੀ ਕੱਟਾ 12 ਬੋਰ ਅਤੇ ਇੱਕ ਕਾਰਤੂਸ ਬਰਾਮਦ ਕੀਤਾ ਗਿਆ। ਪੁੱਛਗਿੱਛ ਦੌਰਾਨ ਗੁਰਚਰਨ ਸਿੰਘ ਨੇ ਇਹ ਵੀ ਦੱਸਿਆ ਕਿ ਉਹ ਇਹ ਦੇਸੀ ਕੱਟਾ ਜਗਪ੍ਰੀਤ ਸਿੰਘ ਭੁੱਲਰ ਕੋਲੋਂ ਲੈ ਕੇ ਆਇਆ ਸੀ, ਜਿਸ ਤੇ ਹੁਣ ਤੱਕ ਪੁਲਿਸ ਵੱਲੋਂ 2 ਦੇਸੀ ਕੱਟੇ ਅਤੇ 1.315 ਬੋਰ ਦੇਸੀ ਕੱਟਾ ਸਮੇਤ ਕੁੱਲ 5 ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ।
ਅਪਰਾਧ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੀ teams led by Inspector Gurvinder ਤੇ Inspector Jagsir under the supervision of DSP D, ਇਹਨਾਂ ਨੇ ਤਿੰਨ ਬੰਦੇ ਕਾਬੂ ਕੀਤੇ, ਜਿਨ੍ਹਾਂ ਦੇ ਕੋਲੋਂ ਸਾਨੂੰ ਟੋਟਲ ਚਾਰ ਵੈਪਨ ਰਿਕਵਰ ਹੋਏ, ਜਿਨ੍ਹਾਂ ਦੇ ਵਿੱਚੋਂ ਤਿੰਨ 12 ਬੋਰ ਦੇ ਵੈਪਨ ਹੈ, ਇੱਕ 315 ਬੋਰ ਦਾ ਤੇ 10 ਜਿੰਦਾ ਰਾਉਂਡ ਨਾਲ ਬਰਾਮਦ ਹੋਏ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜੋ ਅਰੈਸਟ ਹੋਏ ਹੈ, ਇੱਕ ਗੁਰਚਰਨ ਸਿੰਘ, ਇੱਕ ਜਗਪ੍ਰੀਤ ਸਿੰਘ ਤੇ ਇੱਕ ਜਸਕਰਨ ਸਿੰਘ। ਇਹ ਜੋ ਹੈਗੇ, ਇਹ ਪੁਰਾਣੇ ਕ੍ਰਿਮੀਨਲਸ ਹੈਗੇ, ਜਿਸ ਵਿੱਚ ਸੇ ਗੁਰਚਰਨ ਦੇ ਉੱਤੇ ਪੁਰਾਣੇ ਚਾਰ ਮੁਕੱਦਮੇ ਦਰਜ ਹੈਗੇ, ਜਗਪ੍ਰੀਤ ਦੇ ਉੱਤੇ ਪੁਰਾਣੇ 6 ਮੁਕੱਦਮੇ ਦਰਜ ਹੈਗੇ ਤੇ ਜਸਕਰਨ ਦੇ ਉੱਤੇ ਦੋ ਮੁਕੱਦਮੇ ਦਰਜ ਹੈਗੇ। ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਮਾੜੇ ਅਨਸਰ ਜੋ ਹੈਗੇ, ਇਹ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ ਸਾਡੇ ਜ਼ਿਲ੍ਹੇ ਦੇ ਵਿੱਚ, ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਸਾਡੇ ਇੰਚਾਰਜ ਸੀਆਈਏਜ਼ ਨੇ, ਦੋਵਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਬੰਦੇ ਵੀ ਕਾਬੂ ਕੀਤੇ ਤੇ ਵੈਪਨਸ ਵੀ ਰਿਕਵਰ ਕੀਤੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਆ? ਕੀ ਕਰਦੇ ਸੀ ਵੈਪਨ ਜਿਹੜੇ ਕਿੰਨੀਆਂ ਕੁ?
ਇਹ ਹੈਗੇ ਗਿੱਦੜਬਾਹਾ ਦਾ ਰਹਿਣੇ ਵਾਲਾ ਹੈ, ਇੱਕ ਉਧਰ ਪਿੰਡ ਦਾ ਰਹਿਣੇ ਵਾਲਾ ਹੈ, ਇੱਕ ਮਜੀਦ ਪਿੰਡ ਦਾ ਰਹਿਣ ਵਾਲੇ। ਤੇ ਇਹ ਕੰਮ ਇਹਨਾਂ ਦਾ ਪੁਰਾਣਾ ਪੇਸ਼ਾ ਹੈ। ਤੁਸੀਂ ਦੇਖ ਸਕਦੇ ਹੋ, 6 6 4 4 ਮੁਕੱਦਮੇ ਜਿਨ੍ਹਾਂ ਤੇ ਦਰਜ ਹੋਣ, ਉਹ ਕ੍ਰਾਈਮ ਦੀ ਹੀ ਤਿਆਰੀ ਕਰ ਰਹੇ ਹੁੰਦੇ। ਤੇ ਇਹ ਵੀ ਸੁਧਰੇ ਨਹੀਂ ਸੀ, ਇਹ ਵੀ ਅਗਲੇ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੇ ਕੋਲੋਂ ਸਾਨੂੰ ਇੰਨੇ ਵੈਪਨਸ ਬਰਾਮਦ ਹੋਏ ਨੇ। ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਕਿੱਥੋਂ ਲੈ ਕੇ ਆਏ ਹੈ, ਕੀ ਕੀ ਇਹਨਾਂ ਨੇ ਕਰਨਾ ਸੀ, ਕਿਸੇ ਗਰੋਹ ਦੇ ਨਾਲ ਲਿੰਕਡ ਹੈਗੇ ਜਾਂ ਨਹੀਂ ਹੈਗੇ, ਗੈਂਗਸਟਰ ਲਿੰਕਸ ਹੈਗੇ ਨਹੀਂ ਹੈਗੇ, ਉਹਦੀ ਪੁੱਛਗਿੱਛ ਜਾਰੀ ਹੈ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਇਹ ਕਿੱਥੋਂ ਦੀ ਤਿਆਰੀ ਕਰ ਰਹੇ ਸੀ ਜਿਹੜੀ ਵਾਰਦਾਤ ਕਰਨ ਨੂੰ, ਹੁਣ ਕੋਈ ਪਤਾ ਲੱਗਿਆ?
ਉਹ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈ ਨਾ, ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਵਿੱਚ ਇਹਨਾਂ ਨੇ ਕਈ ਕੁਝ ਦੱਸਿਆ, ਉਹ ਤੁਹਾਡੇ ਨਾਲ ਅਸੀਂ ਗ੍ਰੈਜੂਅਲੀ ਸਾਂਝਾ ਕਰਾਂਗੇ।
ਸਰ, ਇਹ ਪਤਾ ਕਿਵੇਂ ਲੱਗਿਆ ਵੀ ਇਹ ਤਿਆਰੀ ਕਰ ਰਹੇ ਆ?
ਪੁਲਿਸ ਦੇ ਇਨਫੋਰਮੇਸ਼ਨ ਨੈਟਵਰਕ ਬੜੀ ਹੁੰਦੀ ਹੈ ਜੀ। ਇਨਫੋਰਮੇਸ਼ਨ ਨੈਟਵਰਕ ਵਿੱਚੋਂ ਸਾਨੂੰ ਕਈ ਕੁਝ ਪਤਾ ਲੱਗਦਾ ਰਹਿੰਦਾ ਹੈ। ਉਹਨੂੰ ਉਹ ਇਨਫੋਰਮੇਸ਼ਨ ਨੂੰ ਸੀਰੀਅਸਲੀ ਲੈਂਦੇ ਹੋਏ ਤੇ ਉਹਨੂੰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਐਕਟ ਕਰਦੇ ਹੋਏ ਇਹ ਬੰਦੇ ਕਾਬੂ ਹੋਏ।
ਤੇ ਟੋਟਲ ਕਿੰਨੇ ਜਾਣੇ ਜੀ? ਕੋਈ ਹੋਰ ਵੀ ਸੀ ਇਹਨਾਂ ਦੇ ਨਾਲ ਜੀ?
ਟੋਟਲ ਹਾਲੇ ਤੱਕ ਤਿੰਨ ਹੀ ਜਣੇ ਆਏ ਆ ਸਾਹਮਣੇ ਤੇ ਜੋ ਇਹਨਾਂ ਦੇ ਨਾਲ ਲਿੰਕਡ ਹੈਗੇ, ਉਹਨਾਂ ਦੇ ਰਿਗਾਰਡਿੰਗ ਵੀ ਪੁੱਛਗਿੱਛ ਚੱਲ ਰਹੀ ਹੈ ਤੇ ਜੋ ਸਾਹਮਣੇ ਆਉਂਦੇ ਉਹ ਵੀ ਕਾਬੂ ਕੀਤੇ ਜਾਣਗੇ।
ਸਰ, ਜਿਹੜੇ ਮੁਕੱਦਮੇ ਦਰਜ ਆ, ਉਹਦੇ 'ਚ ਭਗੌੜੇ ਸੀ ਜਾਂ ਜੇਲ੍ਹਾਂ ਵਗੈਰਾ ਵੀ ਕੱਟੀਆਂ ਇਹਨਾਂ ਨੇ ਪਹਿਲਾਂ?
ਜੇਲ੍ਹਾਂ ਵਗੈਰਾ ਵੀ ਕੱਟੀਆਂ ਇਹਨਾਂ ਨੇ ਤੇ ਬਾਹਰ ਆਏ ਹੋਏ ਸੀ, ਬੇਲ ਤੇ ਸੀਗੇ। ਬੇਲ ਤੇ ਫਿਰ ਉਹਦਾ ਬੇਲ ਦਾ ਨਾਜਾਇਜ਼ ਫਾਇਦਾ ਉਠਾ ਕੇ ਵੈਪਨ ਦਾ ਕੰਮ, ਵੈਪਨਸ ਵਗੈਰਾ ਲੈ ਕਰ ਤੇ ਵਾਰਦਾਤ ਦੀ ਤਿਆਰੀਆਂ ਕਰ।
ਸਰ, ਉਹ ਪ੍ਰੋਫੈਸ਼ਨਲੀ ਕਿਸੇ ਕੰਮ ਧੰਦੇ ਨਾਲ ਜੁੜੇ ਹੋਣ, ਕਈ ਵਾਰ ਹੁੰਦਾ ਵੀ ਕੰਮ ਕੋਈ ਹੋਰ ਕਰ ਰਹੇ ਹੁੰਦੇ, ਅੰਦਰ ਖਾਤੇ ਗੈਰ ਕਾਨੂੰਨੀ।
ਨਹੀਂ, ਪੁੱਛਗਿੱਛ ਚੱਲ ਰਹੀ ਹੈ। ਕੁਛ ਨਾ ਕੁਛ ਤਾਂ ਜੀ ਹਰ ਬੰਦਾ ਫਰੰਟ ਬਣਾਉਂਦਾ ਹੀ ਹੈ ਆਪਣਾ, ਜਿਸ ਕਰਕੇ ਉਹ ਆਪਣਾ ਘਰ ਚਲਾ ਸਕੇ। ਬਟ ਇਹਨਾਂ ਦਾ ਜੋ ਅੰਦਰ ਖਾਤੇ ਪਲੈਨਿੰਗ ਸੀਗੀ, ਉਹ ਵੱਖਰੀ ਸੀਗੀ। ਉਹਦੀ ਹੀ ਕਲੈਰਿਟੀ ਜੋ ਹੈ ਅਸੀਂ ਲੈ ਰਹੇ ਹਾਂ ਪੁੱਛਗਿੱਛ ਦੌਰਾਨ।
ਕਿੰਨੀ ਉਮਰ ਦੇ ਜਿਹੜੇ ਕਿ ਦੱਸੇ ਜਾ ਰਹੇ?
ਇਹ ਹੈਗੇ ਕੋਈ 36 ਸਾਲ ਦਾ ਹੈਗਾ ਗੁਰਚਰਨ, 25 ਸਾਲ ਦਾ ਜਗਪ੍ਰੀਤ ਹੈਗਾ ਤੇ 40 ਸਾਲ ਦਾ ਜੋ ਹੈਗਾ ਜਸਕਰਨ।
ਇਹਨਾਂ ਦਾ ਅਸਲੇ ਦਾ ਪਤਾ ਲੱਗਿਆ ਜੀ ਕੋਈ ਕਿੱਥੋਂ ਲੈ ਕੇ ਆਉਂਦੇ ਜੀ ਇਹ?
ਉਹ ਕਲੀਅਰ ਕਰ ਰਹੇ। ਨਾਰਮਲੀ ਜੋ ਹੈਗਾ ਅਸਲਾ, ਇਹਨਾਂ ਚੋਂ ਇੱਕ ਬੰਦਾ ਇੱਦਾਂ ਦਾ ਵੀ ਹੈਗਾ ਜੋ ਅਸਲਾ ਆਪ ਵੀ ਬਣਾ ਲੈਂਦਾ ਤੇ ਉਹਨੇ ਵੀ ਕਿਸੇ ਹੋਰ ਨੂੰ ਬਣਾ ਕੇ ਸਪਲਾਈ ਕੀਤਾ ਹੈ, ਨਹੀਂ ਕੀਤਾ, ਉਹ ਗੱਲ ਵੀ ਕਲੀਅਰ ਕਰ ਰਹੇ ਹਾਂ।
ਸਰ, ਇਹ ਬ੍ਰਾਂਡਡ ਫੈਕਟਰੀਆਂ ਦੇ ਵੈਪਨ ਆ ਕਿ ਹੈਂਡਮੇਡ ਆ ਜਾਂ ਕਿਸ ਤਰ੍ਹਾਂ?
ਇਹ ਸਾਰੇ Handmade weapon.
ਇਸ ਦੇ ਨਾਲ ਹੀ ਸੀਆਈਏ ਸਟਾਫ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਚੈਕਿੰਗ ਦੌਰਾਨ ਜਸਕਰਨ ਸਿੰਘ ਉਰਫ ਜੱਸਾ ਕੋਲੋਂ ਇੱਕ ਦੇਸੀ ਕੱਟਾ, 12 ਬੋਰ ਅਤੇ 5 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ। ਐਸਐਸਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਰਚਰਨ ਸਿੰਘ ਦੇ ਖਿਲਾਫ ਹੁਣ ਤੱਕ 4 ਮੁਕੱਦਮੇ ਦਰਜ ਨੇ, ਜਦਕਿ ਜਗਪ੍ਰੀਤ ਸਿੰਘ ਦੇ ਖਿਲਾਫ 6 ਅਤੇ ਜਸਕਰਨ ਸਿੰਘ ਦੇ ਖਿਲਾਫ ਵੀ 2 ਮਾਮਲੇ ਦਰਜ ਨੇ। ਉਹਨਾਂ ਨੇ ਦੱਸਿਆ ਕਿ ਉਕਤ ਆਰੋਪੀਆਂ ਕੋਲੋਂ ਅਜੇ ਵੀ ਪੁੱਛਗਿੱਛ ਜਾਰੀ ਹੈ ਤੇ ਪੁੱਛਗਿੱਛ ਦੇ ਵਿੱਚ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ। jagbani ਟੀਵੀ ਲਈ HS2D ਦੀ ਰਿਪੋਰਟ।